ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਨਾਲ ਪਸ਼ਾਵਰ ਦੇ ਜੰਗ ਦੀ ਘਟਨਾ ਸਾਂਝੀ ਕਰਨ ਲੱਗੇ ਹਾਂ। ਪਸ਼ਾਵਰ ਦੇ ਜੰਗ ਵਿੱਚ ਦੋਸਤ ਮੁਹੰਮਦ ਖਾਂ ਨੇ ਆਪਣਾ ਸਾਰਾ ਜ਼ੋਰ ਲਾ ਦਿੱਤਾ। ਲਾਗੇ ਚਾਗੇ ਦੇ ਬੰਦਿਆਂ ਨੂੰ ਦੀਨ ਦੇ ਨਾਂ ਤੇ ਪ੍ਰੇਰਿਆ। ਉਹ ਵੀ ਹੱਥਾਂ ਨੂੰ ਗਾਨੇ ਬੰਨ੍ਹ ਢੋਲ ਵਜਾਉਂਦੇ ਸ਼ਹੀਦੀ ਜਾਮੇ ਪਾ ਜੰਗ ਦੇ ਮੈਦਾਨ ਵਿੱਚ ਉਤਰੇ ਤੇ ਸਿੱਖ ਸੈਨਾ ਨਾਲ ਜੂਝਣ ਲੱਗੇ। ਤਲਵਾਰਾਂ ਤੇ ਬੰਦੂਕਾਂ ਨੇ ਜਵਾਨਾਂ ਦੇ ਸਰੀਰਾਂ ਨੂੰ ਛਾਨਣੀ ਕਰ ਦਿੱਤਾ। ਜਿੱਧਰ ਦੇਖੋ ਲੋਥਾਂ ਹੀ ਲੋਥਾਂ ਦਿਸਦੀਆਂ, ਖੂਨ ਹੀ ਖੂਨ ਨਜ਼ਰੀਂ ਪੈਂਦਾ ਸੀ। ਜਦ ਦੋਸਤ ਮੁਹੰਮਦ ਖਾਂ ਨੇ ਇੰਨਾ ਨੁਕਸਾਨ ਹੋਣ ਤੇ ਵੀ ਆਪਣੀ ਫੌਜ ਦੇ ਪੈਰ ਉਖੜਦੇ ਦੇਖੇ, ਜਿੱਤ ਦੀ ਕੋਈ ਵੀ ਆਸ ਬਾਕੀ ਨਾ ਰਹੀ, ਸਗੋਂ ਆਪਣਾ ਨੁਕਸਾਨ ਹੀ ਨੁਕਸਾਨ ਹੁੰਦਾ ਦਿਸਿਆ ਤੇ ਸਿੱਖ ਸੈਨਾ ਵਿੱਚ ਕਿਸੇ ਤਰ੍ਹਾਂ ਦੀ ਕਮਜ਼ੋਰੀ ਨਾ ਭਾਸੀ, ਤਦ ਉਸਨੇ ਸ਼ੇਰੇ ਪੰਜਾਬ ਵੱਲ ਪੈਗਾਮ ਭੇਜਿਆ ਕਿ ਆਪਣੇ ਇਲਾਚੀ ਭੇਜ ਕੇ ਹੱਦਬੰਦੀ ਕਰ ਲਓ, ਤਾਂ ਜੋ ਅੱਗੇ ਵਾਸਤੇ ਸਭ ਝਗੜੇ ਮਿਟ ਜਾਣ। ਸ਼ੇਰੇ ਪੰਜਾਬ ਸਾਰੀ ਆਯੂ ਤੱਤੇ ਰਣ ਵਿੱਚ ਹੀ ਰਹੇ, ਪਰ ਅਸਲ ਗੱਲ ਇਹ ਹੈ ਕਿ ਉਹਨਾਂ ਨੇ ਆਪਣੀ ਸਾਰੀ ਉਮਰ ਵਿੱਚ ਕਿਸੇ ਆਦਮੀ ਦੀ ਮੌਤ ਦੇ ਕਾਗਜ਼ਾਂ ਉੱਪਰ ਦਸਤਖਤ ਨਹੀਂ ਕੀਤੇ। ਉਹ ਆਪਣੇ ਸੁਭਾਅ ਤੋਂ ਬੜੇ ਹੀ ਦਿਆਲੂ ਸਨ। ਉਹ ਲੜਾਈਆਂ ਨਹੀਂ ਕਰਦੇ ਸਨ, ਬਲਕਿ ਲੜਾਈਆਂ ਲਈ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਸੀ। ਇਹੀ ਕਾਰਨ ਸੀ ਕਿ ਜਿਸ ਵੇਲੇ ਸ਼ੇਰੇ ਪੰਜਾਬ ਪਾਸ ਦੋਸਤ ਮੁਹੰਮਦ ਖਾਂ ਦਾ ਇਹ ਪੈਗਾਮ ਪੁੱਜਾ, ਤਾਂ ਸ਼ੇਰੇ ਪੰਜਾਬ ਨੇ ਫੌਜ ਨੂੰ ਲੜਾਈ ਬੰਦ ਕਰਨ ਦੇ ਹੁਕਮ ਦੇ ਦਿੱਤੇ। ਸ਼ੇਰੇ ਪੰਜਾਬ ਨੀਤੀ ਨਿਪੁੰਨ ਸੀ। ਝਗੜਾ ਮੁਸਲਮਾਨ ਹੁਕਮਰਾਨ ਨਾਲ ਸੀ। ਇਸੇ ਕਰਕੇ ਹੱਦਬੰਦੀ ਲਈ ਜਿਹੜੇ ਮੈਂਬਰ ਭੇਜਣੇ ਨਿਯੁਕਤ ਕੀਤੇ, ਉਹਦੇ ਵਿੱਚ ਫਕੀਰ ਅਜੀਜ਼ ਉਦੀਨ ਨੂੰ ਪ੍ਰਧਾਨ ਨਿਯੁਕਤ ਕੀਤਾ, ਤਾਂ ਕਿ ਉਹ ਆਪਣੇ ਹਮ ਮਜ਼ਹਬ ਨਾਲ ਸਮਝੌਤਾ ਕਰਨ ਵਿੱਚ ਕਾਮਯਾਬ ਹੋ ਜਾਵੇ ਤੇ ਜੰਗ ਕਰਨ ਦੀ ਫਿਰ ਤੋਂ ਲੋੜ ਨਾ ਰਹੇ। ਫਕੀਰ ਸਾਹਿਬ ਆਪਣੇ ਸਾਥੀਆਂ ਨੂੰ ਲੈ ਕੇ ਪਸ਼ਾਵਰ ਪੁੱਜੇ ਤੇ ਦੋਸਤ ਮੁਹੰਮਦ ਖਾਨ ਨਾਲ ਮਿਲ ਕੇ ਹੱਦਬੰਦੀ ਦੀ ਗੱਲਬਾਤ ਸ਼ੁਰੂ ਕੀਤੀ। ਦੋਸਤ ਮੁਹੰਮਦ ਖਾਨ ਨੇ ਕਈ ਉਤਰਾਅ ਚੜ੍ਹਾਅ ਦੱਸੇ ਤੇ ਨਿੱਤ ਨਵੀਆਂ ਤਰਜੀਬਾਂ ਕੱਢੀਆਂ। ਦੋਸਤ ਮੁਹੰਮਦ ਖਾਨ ਨੇ ਹੁਣ ਜੰਗ ਪਿੱਛੋਂ ਦਲੀਲ ਨਾਲ ਵੀ ਕੰਮ ਨਿਕਲਦਾ ਨਾ ਵੇਖਿਆ, ਤਦ ਫਕੀਰ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੂੰ ਨਾਲ ਲੈ ਕੇ ਜਲਾਲਾਬਾਦ ਚਲਾ ਗਿਆ ਤੇ ਕਿਹਾ ਕਿ ਉੱਥੇ ਹੱਦਬੰਦੀ ਦਾ ਕੰਮ ਸ਼ੁਰੂ ਕਰਾਂਗੇ। ਪਰ ਜਲਾਲਾਬਾਦ ਪੁੱਜਣ ਤੇ ਫਕੀਰ ਸਾਹਿਬ ਤੇ ਉਹਨਾਂ ਦੇ ਸਾਥੀਆਂ ਨੂੰ ਕੈਦ ਕਰ ਲਿਆ ਗਿਆ। ਫਕੀਰ ਸਾਹਿਬ ਦੋਸਤ ਮੁਹੰਮਦ ਖਾਂ ਦੇ ਇਸ ਘਾਤਕ ਕਾਰੇ ਤੋਂ ਦੰਗ ਰਹਿ ਗਏ ਸਨ। ਦੋਸਤ ਮੁਹੰਮਦ ਖਾਂ ਦੇ ਇੱਕ ਦਰਬਾਰੀ ਮੰਤਰੀ ਨੇ ਉਸ ਨੂੰ ਸਮਝਾਇਆ ਕਿ ਸ਼ੇਰੇ ਪੰਜਾਬ ਨਾਲ ਮੁਕਾਬਲਾ ਕਰਕੇ ਜੰਗ ਦੇ ਮੈਦਾਨ ਵਿੱਚ ਤੁਹਾਨੂੰ ਕਾਮਯਾਬੀ ਨਹੀਂ ਹੋਈ ਤੇ ਹੁਣ ਉਹਨਾਂ ਦੇ ਭੇਜੇ ਹੱਦਬੰਦੀ ਮੈਂਬਰਾਂ ਨੂੰ ਗ੍ਰਿਫਤਾਰ ਕਰਕੇ ਤੁਹਾਨੂੰ ਕਾਮਯਾਬੀ ਨਹੀਂ ਮਿਲੇਗੀ। ਜਿਸ ਵੇਲੇ ਸ਼ੇਰੇ ਪੰਜਾਬ ਨੂੰ ਇਹ ਖਬਰ ਮਿਲੇਗੀ ਕਿ ਤੁਸੀਂ ਹੱਦਬੰਦੀ ਕਰਨ ਲਈ ਸੱਦੇ ਉਹਨਾਂ ਦੇ ਸਾਥੀਆਂ ਨੂੰ ਕੈਦ ਕਰ ਲਿਆ ਹੈ, ਤਦ ਉਹ ਇਸ ਨੂੰ ਮਿੱਤਰ ਧਰੋਹ ਸਮਝਣਗੇ। ਉਹਨਾਂ ਦੀ ਗੈਰਤ ਜੋਸ਼ ਵਿੱਚ ਆਵੇਗੀ। ਅੱਗੇ ਤਾਂ ਪਸ਼ਾਵਰ ਦੇ ਸ਼ਹਿਰ ਖੁੱਸਣ ਤੋਂ ਪਰੇਸ਼ਾਨ ਹੋ, ਫਿਰ ਕੁਝ ਪਤਾ ਨਹੀਂ ਕਿ ਕਾਬਲ ਦੀਆਂ ਕੰਧਾਂ ਤੀਕ ਖਾਲਸਾਈ ਨਿਸ਼ਾਨ ਪੁੱਜ ਜਾਣ।
ਅਜੇ ਵਕਤ ਸੰਭਲਣ ਦਾ ਹੈ। ਦੋਸਤ ਮੁਹੰਮਦ ਖਾਂ ਨੇ ਆਪਣੇ ਦਰਬਾਰੀ ਮੰਤਰੀ ਦੀ ਗੱਲ ਨੂੰ ਸੁਣ ਕੇ ਅਣਸੁਣਿਆ ਕਰ ਦਿੱਤਾ। ਫਕੀਰ ਸਾਹਿਬ ਤੇ ਉਹਨਾਂ ਦੇ ਸਾਥੀਆਂ ਦੀ ਗ੍ਰਿਫਤਾਰੀ ਦੀ ਖ਼ਬਰ ਜਦ ਸ਼ੇਰੇ ਪੰਜਾਬ ਨੇ ਸੁਣੀ, ਡੌਲੇ ਫੜਕਣ ਲੱਗੇ। ਚੋਣਵੇਂ ਸਰਦਾਰਾਂ ਨੂੰ ਸੱਦਿਆ ਤੇ ਦੋਸਤ ਮੁਹੰਮਦ ਖਾਂ ਦੀ ਅਨੀਤੀ ਤੇ ਸਾਰਿਆਂ ਦੀਆਂ ਅੱਖਾਂ ਲਾਲ ਹੋ ਗਈਆਂ। ਮਹਾਰਾਜਾ ਸਾਹਿਬ ਦੇ ਹੁਕਮ ਵਿੱਚ ਖਾਲਸਾਈ ਲਸ਼ਕਰ ਤਿਆਰ ਹੋਏ। ਸ਼ਹਿਰੋਂ ਬਾਹਰ ਝੰਡਾ ਗੱਡਿਆ ਗਿਆ, ਜਿਸ ਦੇ ਹੇਠਾਂ ਫੌਜਾਂ ਜੁੜਨ ਲੱਗੀਆਂ। ਧੋਸੇ ਤੇ ਨਗਾਰਿਆਂ ਤੇ ਚੋਟਾਂ ਲੱਗਣ ਲੱਗੀਆਂ। ਕਾਬਲ ਦੀ ਚੜ੍ਹਾਈ ਦੀ ਖ਼ਬਰ ਦੋਸਤ ਮੁਹੰਮਦ ਖਾਂ ਦੇ ਕੰਨਾਂ ਤੀਕ ਪਹੁੰਚੀ। ਸ਼ੇਰੇ ਪੰਜਾਬ ਦੇ ਗੁੱਸੇ ਦੀ ਗੱਲ ਵੀ ਉਸ ਨੇ ਸੁਣੀ। ਦੋਸਤ ਮੁਹੰਮਦ ਖਾਂ ਦੇ ਸਾਰੇ ਦਰਬਾਰੀਆਂ ਤੇ ਸਾਥੀਆਂ ਨੇ ਕਹਿ ਦਿੱਤਾ ਕਿ ਤੇਰੇ ਕਰਮਾਂ ਦੀ ਸ਼ਾਮਤ ਜਿਹੜਾ ਰੂਪ ਧਾਰਨ ਲੱਗੀ ਹੈ, ਉਹਦੇ ਹੱਥੋਂ ਤੇਰੇ ਮੁਲਕ ਦਾ ਸਤਿਆਨਾਸ ਹੋ ਜਾਏਗਾ। ਖਾਲਸੇ ਦੀ ਤਲਵਾਰ ਦੀ ਧਾਰ ਤੇਰੀ ਫੌਜ ਪਾਸੋਂ ਬਰਦਾਸ਼ਤ ਕਰਨਾ ਅਸੰਭਵ ਹੋਵੇਗੀ। ਦੋਸਤ ਮੁਹੰਮਦ ਖਾਂ ਸਾਰਿਆਂ ਦੀ ਜ਼ਬਾਨੀ ਇੱਕੋ ਗੱਲ ਸੁਣ ਕੇ ਡਰਿਆ ਤੇ ਕੰਬਿਆ ਤੇ ਸਿੱਖ ਹੱਦਬੰਦੀ ਮੈਂਬਰਾਂ ਨੂੰ ਪਿਸ਼ਾਵਰ ਤੱਕ ਬੜੇ ਆਦਰ ਤੇ ਸਤਿਕਾਰ ਨਾਲ ਆਪ ਛੱਡ ਕੇ ਗਿਆ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸ਼ਖਸੀਅਤ ਦਾ ਇੰਨਾ ਰੋਹਬ ਸੀ ਕਿ ਉਹਦੀ ਲਾਹੌਰ ਤੋਂ ਚੜ੍ਹਾਈ ਦੀ ਖ਼ਬਰ ਸੁਣ ਕੇ ਜਲਾਲਾਬਾਦ ਬੈਠੇ ਦੋਸਤ ਮੁਹੰਮਦ ਖਾਂ ਦਾ ਕਲੇਜਾ ਧੜਕ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।